ਸਾਨੂੰ ਤੇ ਆਪਣੇ ਸਰਪੰਚ ਦੀ ਖੁਸ਼ੀ ਚਾਹੀਦੀ ਹੈ ਅੱਜ ਦੀ ਤਰੀਕ 'ਚ।
ਦਾਦੀ ਮਾਂ, ਇਹ ਕੀ?
ਬਾਪੂ, ਮਾਂ ਕਹਿੰਦੀ ਸੀ ਤੇਲ ਚੋਣ ਨਾਲ ਸਾਰੇ ਬੁਰੇ ਗ੍ਰਹਿ ਟਲ ਜਾਂਦੇ ਨੇ।
ਮੁੰਨੀ, ਆਪਣੀ ਮਾਂ ਦੇ ਬਾਅਦ ਤੂੰ ਇਸ ਘਰ ਨੂੰ ਇਸ ਤਰ੍ਹਾਂ ਸਾਂਭ ਲਿਆ ਹੈ। ਜਦ ਤੂੰ ਸਹੁਰੇ ਚਲੀ ਜਾਏਂਗੀ, ਫਿਰ ਸਾਡਾ ਕੀ ਹੋਏਗਾ?
ਹੂੰ, ਮੈਂ ਨਹੀਂ ਵਿਆਹ ਵਿਊ ਕਰਾਣਾ ਬਾਪੂ।
ਝੱਲੀਏ, ਕਿਉਂ ਪਿਓ ਨੂੰ ਪਾਪੀ ਬਣਾਨੀ ਹੈ? ਕੰਨਿਆ ਦਾਨ ਵਰਗਾ ਪੁੰਨ ਕਰਨ ਦਾ ਵੇਲਾ ਤੇ ਬੜੇ ਭਾਗਾਂ ਵਾਲਿਆਂ ਨੂੰ ਮਿਲਦਾ ਧੀਏ।
ਬਾਪੂ, ਤੂੰ ਮੈਨੂੰ ਕਿਹਾ ਸੀ ਨਾ ਮੈਂ ਤੈਨੂੰ ਚੂੜੀਆਂ ਬਣਵਾ ਦਿਆਂਗਾ।
ਹੈਂ? ਚੂੜੀਆਂ? ਕਿਹੜੀਆਂ ਚੂੜੀਆਂ?
ਤੂੰ ਮੈਨੂੰ ਕਿਹਾ ਨਹੀਂ ਸੀ ਇਲੈਕਸ਼ਨ ਜਿੱਤਣ ਤੋਂ ਬਾਅਦ ਮੈਂ ਤੈਨੂੰ ਚੂੜੀਆਂ ਬਣਵਾ ਦਾਂਗਾ?
ਕਿਹਾ ਸੀ, ਪਰ ਬਣਵਾ ਕੇ ਨਹੀਂ ਦਿਆਂਗਾ।
ਕਿਉਂ?
ਜਦ ਤੱਕ ਜਿਹੜੇ ਸਵੇਰੇ ਲੱਡੂ ਬਣਾਏ ਸਨ, ਉਹ ਨਹੀਂ ਖਵਾਏਂਗੀ।
ਮੈਂ ਹੁਣੇ ਲਿਆਈ।
ਕਮਲੀ।
ਓ ਬਾਪੂ, ਸਾਨੂੰ ਵੀ ਕੁਝ ਲੈ ਦੇ ਬਾਪੂ।
ਖਬਰਦਾਰ ਜੇ ਮੈਨੂੰ ਬਾਪੂ ਆਖਿਆ ਤੇ। ਤੈਨੂੰ ਕਿੰਨੀ ਵਾਰੀ ਕਿਹਾ, ਜਦ ਤੱਕ ਤੂੰ ਇਹ ਡੈਣ ਨੂੰ ਨਹੀਂ ਛੱਡਦਾ, ਤੇਰਾ ਮੇਰਾ ਕੋਈ ਰਿਸ਼ਤਾ ਨਹੀਂ।
ਅ, ਬਾਪੂ, ਤੈਨੂੰ ਤਾਂ ਚੰਗੀ ਤਰ੍ਹਾਂ ਪਤਾ ਹੈ, ਇਹਨੂੰ ਛੱਡ ਕੇ ਮੈਂ ਨਹੀਂ ਜੀ ਸਕਦਾ ਬਾਪੂ।
ਜੇ ਨਹੀਂ ਜੀ ਸਕਦਾ ਕਮਬਖਤਾ, ਤੇ ਜਾ, ਜਾ ਕੇ ਮਰ, ਢੱਠੇ ਖੂਹ ਜਾ। ਤੈਨੂੰ ਪੰਜਾਹ ਵਾਰੀ ਕਿਹਾ ਕਿ ਜਦ ਤੱਕ ਤੂੰ ਇਹਨੂੰ ਨਹੀਂ ਛੱਡ ਦਿੰਦਾ, ਨਾ ਤੂੰ ਮੇਰਾ ਪੁੱਤਰ, ਨਾ ਮੈਂ ਤੇਰਾ ਪਿਓ। ਜਾ, ਦਫਾ ਹੋ ਜਾ।
ਅ, ਅ, ਜਿੰਨੇ ਮਰਜ਼ੀ ਧੱਕੇ ਮਾਰ ਲੈ ਬਾਪੂ, ਪਰ ਅੱਜ ਇੱਕ ਬੋਤਲ ਆਪਣੇ ਹੱਥੀਂ ਲੈ ਦੇ ਬਾਪੂ। ਰੋਜ਼ ਤਾਂ ਬਲਬੀਰੋ ਦੇ ਗਮ ਚ ਪੀਂਦਾ ਬਾਪੂ, ਪਰ ਬਾਪੂ ਅੱਜ ਤੇਰੇ ਸਰਪੰਚ ਬਣਨ ਦੀ ਖੁਸ਼ੀ ਪੀਣੀ ਆ ਬਾਪੂ।
ਓਏ ਕਮਬਖਤਾ, ਪਿਓ ਨੂੰ ਕਹਿੰਦਾ ਸ਼ਰਾਬ ਪਿਲਾ? ਮੈਂ ਤੇਰੀਆਂ ਹੱਡੀਆਂ ਭੰਨ ਦੇਣੀਆਂ ਓਏ। ਮਰ ਜਾ, ਮਰ ਜਾ, ਮਰ ਜਾ।
ਨਾ ਮਾਰ, ਨਾ ਮਾਰ, ਨਾ ਮਾਰ, ਇਹਨਾਂ ਹੱਡੀਆਂ 'ਚ ਹੁਣ ਬਚਿਆ ਕੀ ਹੈ?
ਹਟ ਜਾ ਮੁੰਨੀ, ਲਾਂਭੇ ਹਟ ਜਾ। ਐ ਕਮਬਖਤ ਸਾਰੇ ਪਿੰਡ 'ਚ ਮੇਰਾ ਨੱਕ ਵਢਾਉਂਦਾ ਫਿਰਦਾ ਹੈ। ਉਹ ਮੈਂ ਲੋਕਾਂ ਨੂੰ ਕਹਿੰਦਾ ਸ਼ਰਾਬ ਨਾ ਪੀਓ, ਨਾ ਪੀਓ, ਤੇ ਮੇਰਾ ਹੀ ਪੁੱਤ ਸ਼ਰਾਬੀ।
ਵੀਰ, ਤੂੰ ਰੋਜ਼ ਰੋਜ਼ ਦੇ ਕਲੇਸ਼ ਤੋਂ ਚੰਗਾ ਪੀਣੀ ਛੱਡ ਕਿਉਂ ਨਹੀਂ ਦਿੰਦਾ?
ਮੁੰਨੀ, ਹੁਣ ਤਾਂ ਇਹ ਮੇਰੇ ਸਾਹਾਂ ਨਾਲ ਹੀ ਛੁੱਟੇਗੀ।
ਉਹ ਤੇਰੇ ਸਾਹ ਮੈਂ ਮੁਕਾਨਾ ਓਏ।
ਨਾ ਬਾਪੂ ਨਾ, ਤੈਨੂੰ ਮੇਰੀ ਸਹੁੰ। ਵੀਰ, ਮੈਂ ਤੇਰੇ ਅੱਗੇ ਹੱਥ ਜੋੜਨੀ ਆਂ, ਤੂੰ ਚਲਾ ਜਾ ਇੱਥੋਂ, ਚਲਾ ਜਾ। ਬਾਪੂ, ਤੂੰ ਕਾਹਨੂੰ ਦੁਖੀ ਹੋਣਾ ਹੈ? ਜੇ ਉਹ ਛੱਡ ਸਕਦਾ ਤੇ ਕਦੋਂ ਦਾ ਛੱਡ ਦਿੰਦਾ।
ਪਰ ਮੈਂ ਤੇ ਧੀ ਉਹਨੂੰ।
ਬਾਪੂ, ਬਲਬੀਰੋ ਦੇ ਮਰਨ ਤੋਂ ਪਹਿਲਾਂ ਵੀਰ ਵਰਗਾ ਮੁੰਡਾ ਸੀ ਕੋਈ ਪਿੰਡ ਵਿੱਚ?
ਜੇ ਉਹ ਬਲਬੀਰੋ ਨੂੰ ਨਹੀਂ ਭੁੱਲ ਸਕਦਾ, ਤੇ ਮੈਂ ਵੀ ਨਹੀਂ ਭੁੱਲ ਸਕਦਾ ਕਿ ਮੈਂ ਇਸ ਪਿੰਡ ਦਾ ਸਰਪੰਚ ਹਾਂ। ਜਦ ਤੱਕ ਉਹ ਸ਼ਰਾਬ ਪੀਣੀ ਨਹੀਂ ਛੱਡ ਦਿੰਦਾ, ਉਹ ਇਸ ਘਰ ਵਿੱਚ ਪੈਰ ਨਹੀਂ ਰੱਖ ਸਕਦਾ। ਮੈਨੂੰ ਆਪਣੀ ਔਲਾਦ ਨਾਲੋਂ ਵੱਧ ਆਪਣੇ ਅਸੂਲ ਪਿਆਰੇ ਨੇ।
ਓ ਬਾਈ, ਪੈਸੇ ਕੱਢ।
ਓਏ ਕਾਹਦੇ ਪਏ ਓਏ?
ਕਿਉਂ, ਤੂੰ ਦਾਰੂ ਨਹੀਂ ਪੀਤੀ?
ਓ ਕਿਹੜੀ ਦਾਰੂ ਓਏ?
ਤੇ ਨਾ ਇਹ ਲੱਸੀ ਪੀ ਕੇ ਆਇਆ? ਓਏ ਪੈਸੇ ਕੱਢ।
ਜੇ ਲੱਸੀ ਨਹੀਂ ਤਾਂ ਫਿਰ ਚੜੀ ਕਿਉਂ ਨਹੀਂ?
ਓਏ ਗੱਲ ਸੁਣ, ਸਾਡਾ ਕੰਮ ਹੈ ਦਾਰੂ ਪਿਆਉਣਾ, ਚੜਾਉਣਾ ਤੇਰਾ ਕੰਮ।
ਹੂੰ।
ਪੈਸੇ ਕੱਢ।
ਉਹ ਫਿਰ ਸਾਨੂੰ ਚੜੂ ਤਾਂ ਪੈਸੇ ਦਿਆਂਗੇ।
ਓਏ ਗੱਲ ਸੁਣ, ਮੈਂ ਤੈਨੂੰ ਕਹਿੰਦਾ ਪੈਸੇ ਕੱਢ।
ਉਹ ਮੈਂ ਕਹਿੰਦਾ ਭੋਲੂ ਰਾਮਾ, ਗੱਲ ਛੱਡ।
ਪੈਸੇ ਕੱਢ।
ਓਏ ਗੱਲ ਛੱਡ।
ਪੈਸੇ ਕੱਢ।
ਉਹ ਮੈਂ ਕਹਿੰਦਾ ਗੱਲ ਛੱਡ।
ਪੈਸੇ ਕੱਢ ਪਹਿਲਾਂ।
ਉਹ ਭੋਲੂ ਰਾਮਾ, ਗੱਲ ਛੱਡ।
ਓਏ ਭੋਲਿਆ, ਕੀ ਹੋਇਆ ਅੱਜ ਦੀ ਤਰੀਕ 'ਚ?
ਅੱਛਾ ਜੀ, ਦੇਖ ਲਓ, ਦਾਰੂ ਪੀਤਾ, ਪੈਸੇ ਨਹੀਂ ਦਿੰਦਾ।
ਹੂੰ ਓਏ ਜਵਾਨਾ, ਪੈਸੇ ਕਿਉਂ ਨਹੀਂ ਦਿੰਦਾ ਅੱਜ ਦੀ ਤਰੀਕ 'ਚ?
ਓਏ ਕਿਹੜੀ ਗੱਲ ਏ ਭਾਈ, ਜਦੋਂ ਦਾਰੂ ਚੜੀ ਨਹੀਂ?
ਹੂੰ ਦਾਰੂ ਚੜੀ ਨਹੀਂ, ਸਿੱਧਾ ਤੇ ਤੇਰੇ ਤੋਂ ਖਲੋਤਾ ਨਹੀਂ ਜਾਂਦਾ।
ਨਹੀਂ। ਹੂੰ ਤੂੰ ਸਿੱਧਾ ਖਲੋਣ ਦੀ ਗੱਲ ਕਰਦਾ? ਓਏ ਤੂੰ ਕਹੇ ਤਾਂ ਮੈਂ ਸਿੱਧਾ ਤੁਰ ਕੇ ਵਿਖਾ ਦਿਆਂ।
ਤੁਰ ਕੇ ਵਿਖਾ ਜ਼ਰਾ, ਅਸੀਂ ਵੇਖੀਏ।
ਆ ਲੈ ਤੇ ਫਿਰ ਆ ਲੈ ਤੇ ਆ ਲੈ।
ਹਾਏ ਹਾਏ, ਕਿਆ ਜੀਨਤ ਮਾਨ ਵਾਂਗੂ ਠੁਮਕੇ ਮਾਰਦਾ, ਹਾਲੇ ਕਹਿੰਦਾ ਚੜੀ ਨਹੀਂ।
ਕਿਉਂ ਫਿਰ ਮੈਂ ਤੁਰਿਆ ਕਿ ਨਹੀਂ ਸਿੱਧਾ?
ਸਿੱਧਾ ਇੰਜ ਤੁਰੀਦਾ?
ਹਾਂ, ਪਹਿਲੋਂ ਮੈਂ ਇੰਜ ਸਿੱਧਾ ਗਿਆ ਤੇ ਫਿਰ ਮੈਂ ਇੰਜ ਸਿੱਧਾ ਗਿਆ ਤੇ ਫਿਰ ਮੈਂ ਇੰਜ ਸਿੱਧਾ ਗਿਆ।
ਹੂੰ ਆਹਾ, ਵਾਹ। ਓਏ ਗੱਲ ਸੁਣ, ਸਿੱਧੀ ਤਰ੍ਹਾਂ ਪੈਸੇ ਕੱਢ ਦੇ ਅੱਜ ਦੀ ਤਰੀਕ 'ਚ, ਨਹੀਂ ਤੇ ਤੈਨੂੰ ਸਿੱਧਾ ਕਰ ਦਿਆਂਗੇ।
ਹਾਂ। ਓਏ ਚੁੱਪ ਕੁੱਤੇ ਦਾ ਪੁੱਤਾ। ਉਹ ਤੇਰੀ ਦਾ।
ਓਏ ਜੱਗਿਆ, ਜਾਣ ਦੇ ਇਹਨੂੰ, ਹੋਰ ਨਾ ਮਾਰ।
ਗਾਲ ਕੱਢੀ ਨੇ ਸ਼ਾਇਦ ਤੁਹਾਨੂੰ।
ਸ਼ਰਾਬੀ ਦੀ ਗਾਲ ਨਹੀਂ ਲੱਗਦੀ ਹੁੰਦੀ। ਇਹਦਾ ਨਸ਼ਾ ਉਤਰ ਜਾਏਗਾ ਤੇ ਕੱਲ ਆਪੇ ਆ ਕੇ ਪੈਸੇ ਦੇ ਜਾਏਗਾ ਅੱਜ ਦੀ ਤਰੀਕ 'ਚ।
ਓ ਸਵਰਨਿਆ,
ਓਏ ਆ ਬਈ ਸਰਪੰਚਾ ਮੇਰੇ ਯਾਰਾ।
ਓਏ ਆ ਕੀ ਹੋ ਗਿਆ?
ਓਏ ਕੁਝ ਨਹੀਂ, ਆ ਮੁੰਡਾ ਸ਼ਰਾਬ ਪੀ ਕੇ ਪੈਸੇ ਨਹੀਂ ਦਿੰਦਾ ਤੇ ਨਾਲੇ ਉੱਤੋਂ ਗਾਲਾਂ ਕੱਢੀ ਜਾਂਦਾ ਅੱਜ ਦੀ ਤਰੀਕ 'ਚ।
ਉਹ ਤੈਨੂੰ ਤਾਂ ਹੀ ਤੇ ਕਿਹਾ ਛੱਡ ਇਹ ਕੁੱਤੇ ਕੰਮ ਨੂੰ, ਕੋਈ ਚੰਗਾ ਕੰਮ ਕਰ ਲੈ।
ਓਏ ਇਹਦੇ ਨਾਲੋਂ ਕਿਹੜਾ ਚੰਗਾ ਕੰਮ ਏ? ਨਾਲੇ ਇਹ ਤਾਂ ਆਪਣਾ ਖਾਨਦਾਨੀ ਪੇਸ਼ਾ ਏ।
ਹੂੰ
ਇਹਦੇ ਸਿਰ ਦੇ ਉੱਤੇ ਤਾਂ ਮੈਂ ਕੋਲਡ ਸਟੋਰੇਜ ਪਾ ਰਿਹਾ। ਆ ਤੈਨੂੰ ਵਿਖਾਵਾਂ ਅੱਜ ਦੀ ਤਰੀਕ 'ਚ।
ਨਹੀਂ, ਮੈਂ ਜ਼ਰਾ ਕੰਮ ਜਾ ਰਿਹਾ, ਮੈਂ ਤੇ ਮਾਤਾ ਦਾ ਪ੍ਰਸ਼ਾਦ ਦੇਣ ਆਇਆ ਸਾਂ।
ਹੂੰ ਮਾਤਾ ਦਾ ਪ੍ਰਸ਼ਾਦ, ਵਾਹ ਵਾਹ, ਜੈ ਮਾਤਾ ਦੀ।
ਹਾਂ, ਜੈ ਮਾਤਾ ਦੀ। ਚੰਗਾ ਬਾਈ।
ਅੱਛਾ।
ਮੁੰਨੀ, ਏ ਮੁੰਨੀ,
ਕੀ ਵੀਰ?
ਮੈਂ ਤੇਰਾ ਬੜਾ ਭਰਾ ਹਾਂ ਨਾ,
ਹਾਂ ਹੈ।
ਤੈਨੂੰ ਮੇਰੀ ਗੱਲ ਮੰਨਣੀ ਚਾਹੀਦੀ ਹੈ ਨਾ?
ਹਾਂ, ਮੰਨਣੀ ਚਾਹੀਦੀ ਹੈ।
ਤੇ ਮੇਰਾ ਇੱਕ ਕੰਮ ਕਰ ਦੇ, ਬਾਪੂ ਦੇ ਕੰਨੀ ਕੱਢ ਦੇ ਕਿ ਮੈਂ ਤੇ ਪ੍ਰੀਤੋ, ਪ੍ਰੀਤੋ ਤੇ ਮੈਂ ਇੱਕ ਦੂਜੇ ਨੂੰ ਪਿਆਰ ਕਰਦੇ ਆ।
ਕੀ? ਹੂੰ, ਅੱਛਾ, ਹਾਂ, ਕਹਿ ਦੇ।
ਕਹਿ ਦੇਗੀ ਨਾ? ਚੰਗਾ, ਮੈਂ ਚੱਲਦਾ। ਅ, ਪ੍ਰੀਤੋ,
ਓਏ ਤੈਨੂੰ ਕੀ ਹੋਇਆ?
ਮ, ਮੈਂ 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 ਤਾਂ ਐਵੇਂ ਮੰਡੀ ਚੱਲਾ ਸੀ।
ਮੰਡੀ ਚੱਲਿਆ ਸੀ?
ਹਾਂ।
ਅਹ, ਗੱਲ ਸੁਣ, ਉਹ ਮੁੰਨੀ ਦੀਆਂ ਚੂੜੀਆਂ ਬਣੀਆਂ ਹੋਣਗੀਆਂ, ਉਹ ਲੈ ਆਵੀਂ।
ਅੱਛਾ, ਅ, ਮੈਂ ਇੱਕ ਮੁੰਨੀ ਨੂੰ ਕੰਮ ਕਿਹਾ ਸੀ, ਜਰਾ ਸੁਣ ਲਈ।
ਭੁੱਲੀ ਨਾ। ਮੁੰਨੀ, ਇਹ ਸੌਰੀ ਤਾਂ ਗਿਆ ਕਿੱਥੇ ਵੇ?
ਹੂੰ। ਉਹ ਬਾਪੂ, ਉਹ ਧਰਮੂ ਦੇ ਮਾਮੇ ਦੀ ਕੁੜੀ ਹੈ ਨਾ ਪ੍ਰੀਤੋ, ਉਹੀ ਜਿਹੜੀ ਚੰਡੀਗੜ੍ਹੋਂ ਆਈ ਹੋਈ ਹੈ।
ਹੂੰ ਹਾਂ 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 ਹਾਂ।
ਵੀਰ ਤੇ ਪ੍ਰੀਤੋ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਨੇ।
ਓ ਹੋ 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 ਹੋ, ਸ਼ੱਕ ਤੇ ਮੈਨੂੰ ਉਦੋਂ ਹੀ ਪੈ ਗਿਆ ਸੀ ਜਦੋਂ ਇਹ ਭੰਗੜੇ 'ਚ ਇਕੱਠੇ ਨੱਚਦੇ ਪਏ ਸਨ।
ਹਾਂ।
ਇਹ ਗੱਲ ਏ, ਇਹਦਾ ਮਤਲਬ ਮੁੰਡਾ ਆਪਣਾ ਜਵਾਨ ਹੋ ਗਿਆ ਹੈ।
ਪ੍ਰੀਤੋ,
ਤੂੰ ਕਿਵੇਂ ਪੁੱਛਿਆ ਕਿ ਮੈਂ ਹੈਗੀ ਆ?
ਐਨੇ ਕੂਲੇ ਹੱਥ ਕਪਾਹ ਵਰਗੇ ਮੇਰੀ ਪ੍ਰੀਤੋ ਤੋਂ ਸਿਵਾ ਹੋਰ ਕਿਸੇ ਦੇ ਨਹੀਂ ਹੋ ਸਕਦੇ। ਮੈਂ ਅੱਜ ਬਹੁਤ ਖੁਸ਼ ਹਾਂ।
ਕਿਉਂ, ਕੀ ਹੋਇਆ?
ਅੱਜ ਬਾਪੂ ਨੂੰ ਸਾਡੀ ਪ੍ਰੇਮ ਕਹਾਣੀ ਦਾ ਪਤਾ ਲੱਗ ਗਿਆ।
ਜੇ ਤੇਰੇ ਬਾਪੂ ਨੇ ਨਾ ਕਰ ਦਿੱਤੇ?
ਚੰਗਾ, ਉਹ ਤੇਰਾ ਪਿੱਛਾ ਛੁੱਟ ਜੂ, ਹੋਰ ਕੋਈ ਕੁੜੀ ਲੱਭ ਲਾਂਗੇ।
ਤੂੰ ਤੇ ਹਰਦਮ ਮਜ਼ਾਕ ਕਰਦਾ ਰਹਿਣਾ, ਬੋਲ ਨਾ।
ਮੇਰੇ ਬਾਪੂ ਨੂੰ ਮੇਰੇ ਤੋਂ ਸਿਵਾ ਕੋਈ ਨਹੀਂ ਜਾਣਦਾ, ਉਹ ਕਦੀ ਨਾ ਨਹੀਂ ਕਰ ਸਕਦਾ। ਪਰ ਇੱਕ ਗੱਲ ਆ, ਮੇਰੀ ਇੱਕ ਸ਼ਰਤ ਮੰਨਣੀ ਪਊਗੀ।
ਕੀ?
ਵਿਆਹ ਤੋਂ ਬਾਅਦ ਮੈਂ ਤੇਰਾ ਗੁਲਾਮ ਨਹੀਂ ਬਣ ਕੇ ਰਹਾਂਗਾ।
ਮੈਂ ਬਣ ਕੇ ਰਵਾਂਗੀ।
ਸੱਚ?
ਓ ਹਾਏ ਰੱਬਾ।
Coming. Oh, I'm, I'm tired.
ਓ ਓ ਕਮ ਔਨ। ਓ ਯੂ ਥਕੀ, ਆਈ ਥਕਿਆ, ਕੋਈ ਗੱਲ ਨਹੀਂ।
Oh, I can't walk.
ਓ ਗੌਡ, ਓ ਓ ਮੈਂ ਆਪੇ ਖਿੱਚ ਕੇ ਲੈ ਚੱਲੂ ਮਾਈ darling.
Oh, it's too hot.
ਤੁਰ ਜਾ, ਤੁਰ ਜਾ, ਕੋਈ ਗੱਲ ਨਹੀਂ, ਗਰਮੀ ਸਰਦੀ ਹੁੰਦੀ ਆ।
Oh, no, I can't walk.
ਓਹੋ, shame on my part. ਓਏ ਹੁਣ ਤੈਨੂੰ ਕੀ ਹੋ ਗਿਆ? Happened what?
It's too hot. I can't walk.
ਓਏ ਹੌਲੀ ਬੋਲ, ਮੈਨੂੰ ਤੇਰੀ ਅੰਗਰੇਜ਼ੀ ਸਮਝ ਨਹੀਂ ਆਉਂਦੀ।
What?
But ਪੜ ਤਾਂ ਮੈਂ ਪਿੰਡ ਜਾ ਕੇ ਤੇਰੇ ਸਾਰੇ ਕਰ ਦੂੰ, ਤੂੰ ਇੱਕ ਵਾਰੀ ਪਿੰਡ ਪਹੁੰਚ ਲੈ। ਉੱਠ ਭਾਈ ਡਾਰਲਿੰਗ, ਉੱਠ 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 ਉੱਠ।
It's too hot.
ਮੈਨੂੰ ਲੱਗਦਾ, ਓਹੋ, ਓਏ ਓਏ, ਮੈਨੂੰ ਲੱਗਦਾ ਸਮਾਨ ਨਾਲ ਤੈਨੂੰ ਵੀ ਚੱਕਣਾ ਪਊਗਾ।
Oh,
ਹੈ, ਇਹ ਕੌਣ ਆਉਂਦਾ ਹੈ? ਕਰਮਾ ਜੀਪ ਤੇ। ਚੱਲ ਕੋਈ ਗੱਲ ਨਹੀਂ, ਖੜੀ ਹੋ, ਖੜੀ ਹੋ, ਸਟੈਂਡ ਅਪ। ਸਟਾਪ ਸਟਾਪ, ਰੋਕੀ ਭਾਈ, ਰੋਕੀ ਰੋਕੀ, ਸਟਾਪ।
ਓਏ ਓਏ, ਜ- ਉਹ ਜੈਲਿਆ, ਓਏ ਤੂੰ ਤੂੰ ਕਦੋਂ ਆਇਆ ਤੂੰ?
ਜੈਲਾ ਨਹੀਂ, ਮਿਸਿਸ ਜੈਰੀ। ਹਾਂ, ਹੁਣੇ ਆ ਰਹੇ ਹੈ।
ਅੱਛਾ, ਕੈਨੇਡਾ ਹੁਣੇ ਆ ਰਿਹਾ।
ਹਾਂ,
ਆ ਪੁਰਜਾ ਕਿੱਥੋਂ ਪਟਾ ਕੇ ਲਿਆ?
ਪੁਰਜਾ? ਨੋ ਯਾਰ, ਮਾਈ ਵਾਈਫ, ਮੇਰੀ ਵਹੁਟੀ।
ਸੌਰੀ ਯਾਰ, ਮਿਲਾ ਤਾਂ ਸੀ।
ਮੈਂ ਕਿਹਾ my friend, my village friend, my fast friend, ਕਿ ਕਿ ਮਿਸਟਰ ਕਰਮਾ।
hello?
Hello.
Thank you.
How do you do?
ਕੋਈ ਗੱਲ ਨਹੀਂ ਭਾਈ। ਓਹੋ, ਮੈਨੂੰ ਲੱਗਦਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਵੱਡੇ ਭਾਈ ਮਾੜਾ ਜਾਣਾ ਕਰਾਂ, ਹਾਂ, ਮਾੜਾ ਜਾਣੀ।
ਮੈਂ ਨਹੀਂ ਲਿਜਾਂਦਾ ਪਿੰਡ।
ਉਹ ਬੜੇ ਭਾਈ ਲੈ ਜਾਣੇ, ਸਭ ਠੀਕ ਹੋ ਜੂ, ਮੈਂ ਦੱਸਾਂ। ਹਾਂ, ਚੱਲ ਚੱਲ ਚੱਲ।
ਆ ਲਿਆ ਫੜਾ।
ਅੱਗੇ ਹਾਂ, ਆ ਲਓ, ਆ ਲੈ ਫੜ ਲਓ। ਇਹ ਮੈਂ ਚੱਕ ਲੈਣਾ। ਇਹ ਚੱਲ ਓਏ ਚੱਲ, ਡਿੱਗਦੀ ਫਿਰਦੀ ਐ, ਮੈਂ ਦੱਸਾਂ ਕੀ ਕਰੇਂਗੀ।
Oh.
ਹੈਂ, ਲੈ ਮੈਂ ਸਮਾਨ ਰੱਖਦਾ।
Ah.
ਓਹੋ, ਯੂ ਸਿਟ ਪਿੱਛੇ, ਆਈ ਸਿਟ ਅੱਗੇ।
ਓਹੋ। ਹੂੰ।
No, I'll sit here.
ਉਹ ਯੂ ਸਿਟ ਪਿੱਛੇ।
No, I'll sit here.
ਉਹ ਜੈਰੀ, ਪਿੱਛੇ ਬਹਿ ਜਾ, ਨਹੀਂ ਤਾਂ ਮੈਂ ਚੱਲਦਾ।
ਮੈਂ ਬਜਾਏ ਬਜਾ ਮੜਾ ਜਾ ਪਿੱਛੇ ਰਹਿ ਗਿਆ।
ਨਹੀਂ ਨਹੀਂ ਨਹੀਂ, ਬਹਿ ਜਾ, ਫਟਾਫਟ ਬੈਠ।
ਮੈਂ ਤੈਨੂੰ ਦੱਸਾਂ, ਉੱਠ ਗਿਆ। ਇੱਕ ਮਿੰਟ ਬਾਈ, ਇੱਕ ਮਿੰਟ ਬਾਈ, ਜਾ ਮਾੜਾ ਬਾਈ, ਬਾਈ ਜਾਂਦੇ ਮੈਨੂੰ ਮਾੜਾ ਜਾ, ਬਹਿ ਜਾ, ਬਹਿ ਬਹਿ ਗਿਆ, ਬਹਿ ਗਿਆ, ਬਹਿ। ਹਾਏ ਇਹ ਪਿੰਡੋਂ ਕੇ ਨਜ਼ਾਰੇ ਤੂੰ ਦੇਖ ਜੁੱਲੀ ਪਿਆਰੀ।
Oh, I can't understand your language, Jerry. Oh, it's so beautiful.
Yeah, Missus Jerry, it's a beautiful place.
ਉਹ ਠਹਿਰ ਜਾ ਯਾਰ, ਤੂੰ ਟੰਗ ਮਚਾ ਲਈ ਜਾ ਕੇ ਬਹਿ ਗਿਆ। ਮੈਨੂੰ ਸਮਝਾਉਣ ਦੇ, ਮੈਂ ਦੱਸਾਂ।
Oh, oh, it's so lovely.
ਆ ਜੁੱਲੀ, just I ਆਈ ਆਈ ਮਤਲਬ ਤੈਨੂੰ ਮੈਂ ਸਮਝਾਵਾਂਗਾ।
It's beautiful.
ਉਹ ਤੈਨੂੰ ਸਮਝਾਦਾ ਹੁੰਦਾ ਨਹੀਂ, ਤੂੰ ਐਵੇਂ ਕੀ ਸਮਝਾਏਗਾ?
ਉਹ ਯਾਰ ਇੱਕ ਮਿੰਟ ਯਾਰ, ਤੂੰ ਇਹ ਵਿੱਚ ਨਾ
Oh.
ਹਾਂ ਹਾਂ ਹਾਂ, ਪਿੰਡ ਆ ਗਿਆ।
ਇਹ ਇਹ
ਲੈ ਬਈ ਜੈਰੀਆ, ਤੇਰੀ ਗਲੀ ਆ ਗਈ।
ਓਹੋ, ਉਹ ਉਹ ਬਜਾਰੀਆ ਨੇ ਬਾਈ, ਜੈਰੀ।
ਅੱਛਾ ਜੈਰੀ, ਅੱਛਾ ਜਾ ਤੂੰ ਘਰ ਨੂੰ ਜਾ, ਤਾਂ ਮੈਂ ਸਮਾਨ ਭੇਜਦਾ ਨੌਕਰ ਕੋਲ।
ਹਾਂ, ਅੱਛਾ, ਓਕੇ, ਆ ਠੀਕ ਹੈ, ਠੀਕ ਹੈ।
ਆ ਤੂੰ ਜੁੱਲੀ ਲੈ ਜਾ ਆਪਣੀ। ਹੂੰ।
ਜੁੱਲੀ ਚਲੋ, ਜਸ ਪੁੰਜਲ ਸੋ ਜੁੱਲੀ ਠੀਕ ਹੈ, ਗੋ।
ਉਤਰੋ ਉਤਰੋ, Bye bye.
Okay, bye bye my darling, my lovely village, you lovely my darling, our sweet village, sweet children, brandy ਫੁੱਲ। ਚੁੱਪ ਕਰੋ, ਬੋਲਣ ਦੀ ਤਮੀਜ਼ ਵੀ ਹੈ ਨਹੀਂ। ਮਸਾ ਪਿੰਡ ਜਾਏ ਆ। ਹਾਂ, ਕੋਈ ਗੱਲ ਨਹੀਂ ਮਾਈ ਡਾਰਲਿੰਗ, ਬੱਚੇ ਹੈ ਨੋਇਜ਼ਿੰਗ।
What are they doing?
ਹਾਂ, you meet my mother there, you will feel pleasure then. ਹਾਂ, you see. ਓ ਬੇਬੇ, ਓ my mother, ਮੇਰੀ ਮਾਂ, ਪੈਰੀ ਪੈਣਾ ਬੇਬੇ।
ਜੈਲਿਆ, ਵੇ ਜੈਲਿਆ, ਤੂੰ ਵੇ ਜਿਉਂਦਾ ਰਹਿ ਪੁੱਤ। ਵੇ ਆਉਣ ਦੀ ਚਿੱਠੀ ਤਾਂ ਪਾਉਣੀ ਸੀ।
ਓ ਬੇਬੇ, ਮੈਂ ਚਿੱਠੀ ਪਾ ਨਹੀਂ ਸਕਿਆ, ਆ ਕੰਮ ਹੋ ਗਿਆ ਸੀ। ਬੇਬੇ, ਮੇਰੀ ਬਹੂ, my mother, ਮੇਰੀ ਮਾਂ, your mother in ਲਾ, ਤੇਰੀ ਮਾਂ।
ਹੈਲੋ, ਹੈਲੋ ਮਾਂ। ਵੇ ਜੈਲਿਆ, ਆ ਕੀ ਮੈਨੂੰ ਹਿੱਲਣ ਨੂੰ ਕਹਿ ਰਹੀ ਹੈ?
ਉਹ ਬੇਬੇ, ਇਹ ਤੈਨੂੰ ਹਿੱਲਣ ਨੂੰ ਨਹੀਂ ਕਹਿ ਰਹੀ, ਅੰਗਰੇਜ਼ੀ ਵਿੱਚ ਪੈਰੀ ਪੈਣਾ ਕਹਿ ਰਹੀ ਹੈ।
ਹੂੰ। ਵੇ ਏਦਾਂ ਕਹਿਣਾ ਨੀ, ਜਿਉਂਦੀ ਰਹਿ, ਆ ਜਿਉਂਦੀ ਰਹਿ
ਹਾਂ।
Oh, Jerry, she's spoiling my
ਧੀਏ।
ਓਹੋ ਬੇਬੇ, ਸਾਰੇ ਬਾਲ ਖਰਾਬ ਕਰਦੇ ਮੈਂ ਤਾਂ।
hair.
ਹੂੰ।
ਚਲੋ ਮਾਈ ਡਾਰਲਿੰਗ, ਅੰਦਰ ਚਲੀਏ।
ਚਲੋ।
ਐਵੇਂ ਸਾਰੇ ਬਾਲ ਖਰਾਬ ਕਰ ਦਿੱਤੇ ਮੇਰੀ ਬੇਬੇ ਨੇ।
रोटी और लाऊं शाह जी?
ਓਏ ਬਸ ਕਰ, ਮੈਂ ਤਾਂ ਕੁਝ ਬਾਹਲਾ ਹੀ ਖਾ ਗਿਆ ਅੱਜ ਦੀ ਤਰੀਕ। ਲੈ ਜਾ।
भरता कैसा बना है साहब?
ਚੰਗਾ ਬਣਾਇਆ ਸੀ।